ਨਰਿੰਦਰ ਮੋਦੀ ਜਿੰਦਾਬਾਦ! ਨਰਿੰਦਰ ਮੋਦੀ ਜਿੰਦਾਬਾਦ! ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ!
ਹਲਕਾ ਅਜਨਾਲਾ 'ਚ ਆਮ ਆਦਮੀ ਪਾਰਟੀ ਨੂੰ ਲੱਗਾ ਵੱਡਾ ਸਿਆਸੀ ਝਟਕਾ। ਆਮ ਆਦਮੀ ਪਾਰਟੀ ਲਈ 6 ਸਾਲ ਚੱਪਲਾਂ ਘਸਾ ਕੇ ਪਾਰਟੀ ਨੂੰ ਖੜ੍ਹਾ ਕੀਤਾ, ਪਰ ਨਹੀਂ ਮਿਲਿਆ ਮਾਨ ਸਨਮਾਨ, ਕਿਹਾ ਮੈਡਮ ਮਹਿੰਦਰਪਾਲ ਕੌਰ ਨੇ। ਆਮ ਆਦਮੀ ਪਾਰਟੀ ਦੀ ਹਲਕਾ ਕੁਆਰਡੀਨੇਟਰ ਮੈਡਮ ਮਹਿੰਦਰਪਾਲ ਕੌਰ ਮੱਤੇ ਨੰਗਲ ਭਾਜਪਾ 'ਚ ਹੋਏ ਸ਼ਾਮਲ। ਬੋਨੀ ਅਜਨਾਲਾ ਨੇ ਭਾਜਪਾ 'ਚ ਸ਼ਾਮਲ ਕਰਕੇ ਦਿੱਤਾ ਮਾਨ ਸਨਮਾਨ। ਹਲਕਾ ਅਜਨਾਲਾ ਅੰਦਰ ਆਮ ਆਦਮੀ ਪਾਰਟੀ ਨੂੰ ਉਸ ਵੇਲੇ ਵੱਡਾ ਸਿਆਸੀ ਝਟਕਾ ਲੱਗਾ, ਜਦੋਂ ਪਿਛਲੇ 7 ਸਾਲ ਦਿਨ ਰਾਤ ਮਿਹਨਤ ਕਰਕੇ ਪਾਰਟੀ ਨੂੰ ਖੜ੍ਹਾ ਕਰਨ ਵਾਲੀ ਹਲਕਾ ਕੁਆਰਡੀਨੇਟਰ ਮੈਡਮ ਹਰਿੰਦਰਪਾਲ ਕੌਰ ਮੱਤੇ ਨੰਗਲ ਅਮਰਪਾਲ ਸਿੰਘ ਬੋਨੀ ਅਜਨਾਲਾ ਦੀ ਅਗਵਾਈ ਹੇਠ ਆਮ ਆਦਮੀ ਪਾਰਟੀ ਛੱਡ ਕੇ ਭਾਜਪਾ 'ਚ ਸ਼ਾਮਲ ਹੋ ਗਈ। ਇਸ ਮੌਕੇ ਮੈਡਮ ਹਰਿੰਦਰਪਾਲ ਕੌਰ ਮੱਤੇ ਨੰਗਲ ਨੇ ਕਿਹਾ ਕਿ ਉਹਨਾਂ ਆਮ ਆਦਮੀ ਪਾਰਟੀ ਲਈ ਦਿਨ ਰਾਤ ਮਿਹਨਤ ਕਰਕੇ ਪਾਰਟੀ ਨੂੰ ਖੜ੍ਹਾ ਕੀਤਾ ਸੀ, ਲੇਕਿਨ ਉਹਨਾਂ ਨੂੰ ਬਣਦਾ ਮਾਨ ਸਨਮਾਨ ਨਹੀਂ ਦਿੱਤਾ ਗਿਆ, ਜਿਸ ਕਰਕੇ ਉਹ ਪਾਰਟੀ ਨੂੰ ਛੱਡ ਕੇ ਭਾਜਪਾ 'ਚ ਸ਼ਾਮਲ ਹੋ ਰਹੇ ਹਨ। ਇਸ ਮੌਕੇ ਬੋਨੀ ਅਮਰਪਾਲ ਸਿੰਘ ਅਜਨਾਲਾ ਨੇ ਕਿਹਾ ਕਿ ਮੈਡਮ ਹਰਿੰਦਰਪਾਲ ਕੌਰ ਬਹੁਤ ਹੀ ਆਮ ਆਦਮੀ ਪਾਰਟੀ ਦੇ ਮਿਹਨਤੀ ਵਰਕਰ ਸਨ, ਜਿਨ੍ਹਾਂ ਦਿਨ ਰਾਤ ਮਿਹਨਤ ਕਰਕੇ ਪਾਰਟੀ ਨੂੰ ਖੜ੍ਹਾ ਕੀਤਾ ਸੀ, ਲੇਕਿਨ ਉਹਨਾਂ ਨੂੰ ਬਣਦਾ ਮਾਨ ਸਨਮਾਨ ਨਹੀਂ ਦਿੱਤਾ, ਜਿਸ ਕਰਕੇ ਉਹ ਭਾਜਪਾ 'ਚ ਸ਼ਾਮਲ ਹੋ ਰਹੇ ਹਨ, ਜਿੱਥੇ ਉਹਨਾਂ ਦਾ ਪੂਰਾ ਮਾਨ ਸਨਮਾਨ ਕੀਤਾ ਜਾਵੇਗਾ।
ਆਮ ਆਦਮੀ ਪਾਰਟੀ ਨੂੰ ਛੱਡ ਕੇ ਭਾਜਪਾ।
ਮੇਰਾ ਨਾਮ ਹਰਿੰਦਰਪਾਲ ਕੌਰ ਮੱਤੇ ਨੰਗਲ। ਅੱਜ ਚਲੋ ਬਹੁਤ ਬਹੁਤ ਖੁਸ਼ੀ ਹੋਈ ਆ ਵੀ ਆਪਾਂ ਇਸ ਪਾਰਟੀ ਨੂੰ ਜੁਆਇਨ ਕਰਨ ਲੱਗੇ ਆ। ਵੀਰ ਜੀ ਆਏ ਆ ਤੇ ਆਪਾਂ ਪਹਿਲਾਂ ਵੀ ਸਾਡਾ ਪਰਿਵਾਰ ਜਿਹੜਾ ਕੋਈ 40-50 ਸਾਲ ਤੋਂ ਇਹਨਾਂ ਦੇ ਨਾਲ ਰਿਹਾ, ਮੇਰਾ ਪੇਕਾ ਪਰਿਵਾਰ। ਚਲੋ ਅਸੀਂ ਬੱਚੇ ਹੁੰਦੇ ਹਾਂ, ਉਦੋਂ ਇੰਨੀ ਨੌਲੇਜ ਨਹੀਂ ਸੀ, ਪਰ ਜਦੋਂ ਦੀ ਨੌਲੇਜ ਆਈ ਆ, ਅਸੀਂ ਸਿਆਸਤ 'ਚ ਆਏ ਆ, ਸਾਨੂੰ ਪਤਾ ਚੱਲਿਆ ਇਹਨਾਂ ਬਾਰੇ। ਅਸੀਂ ਆਮ ਪਾਰਟੀ 'ਚ ਹੁੰਦਿਆਂ ਹੋਇਆਂ ਵੀ ਇਹਨਾਂ ਦਾ ਕਾਫੀ ਨਾਮ ਸੁਣਿਆ ਵੀ ਇਹ ਮਤਲਬ ਜਿੱਥੇ ਖੜ੍ਹਦੇ ਆ, ਵਰਕਰਾਂ ਦੇ ਨਾਲ ਖੜ੍ਹਦੇ ਆ। ਇਸੇ ਚੀਜ਼ ਨੂੰ ਲੈ ਕੇ ਸਾਨੂੰ ਮਨ 'ਚ ਖੁਸ਼ੀ ਸੀ। ਇੱਕ ਸੈਂਟਰ ਸਰਕਾਰ ਦੀਆਂ ਇੰਨੀਆਂ ਸਕੀਮਾਂ ਆ ਰਹੀਆਂ ਵਾ। ਬਾਕੀ ਤੁਹਾਨੂੰ ਪਤਾ ਵੀ ਅਸੀਂ ਆਮ ਪਾਰਟੀ ਨਾਲ ਸ਼ੁਰੂ ਤੋਂ ਤੁਰੇ। ਅਸੀਂ ਇੰਨੀ ਮਿਹਨਤ ਕੀਤੀ, ਮੈਨੂੰ ਦੱਸਣ ਦੀ ਲੋੜ ਨਹੀਂ ਕਿਸੇ ਨੂੰ ਵੀ, ਤੁਹਾਨੂੰ ਪ੍ਰੈਸ ਵਾਲਿਆਂ ਨੂੰ ਵੀ, ਜਾਂ ਕਿਸੇ ਪਿੰਡਾਂ 'ਚ ਮੈਨੂੰ ਸਾਰੇ ਨਾਲੇ ਹਲਕੇ ਨੂੰ ਦੱਸਣ ਦੀ ਲੋੜ ਨਹੀਂ, ਸਭ ਜਾਣਦੇ ਆ। ਮੇਰਾ ਨਾਮ ਬੱਚਾ ਬੱਚਾ ਜਾਣਦਾ। ਜੇ ਮੈਂ ਵਰਕ ਕੀਤਾ ਤੇ ਫਿਰ ਹੀ ਮੈਨੂੰ ਕੋਈ ਜਾਣਦਾ, ਘਰ ਬੈਠੇ ਨੂੰ ਕੋਈ ਨਹੀਂ ਜਾਣਦਾ। ਮੈਂ ਲੋਕਾਂ ਦੇ ਕੰਮ ਕਰਵਾਏ ਇਸ ਪਾਰਟੀ 'ਚ, ਆਪਣੇ ਬਲਬੂਤੇ ਤੇ ਬਹੁਤ ਵਰਕ ਕੀਤਾ। ਪਰ ਇਸ ਪਾਰਟੀ ਦੇ ਵਿੱਚੋਂ ਹੀ ਕੁਛ ਜਿਹੜੇ ਉਹਨਾਂ ਦੇ ਧਾਰੀਵਾਲ ਸਾਹਿਬ ਦੇ ਚਾਰ ਚੁਫੇਰੇ ਵਰਕਰ ਸੀ ਨਾ, ਉਹੀ ਨਹੀਂ ਚਾਹੁੰਦੇ ਕਿ ਲੇਡੀਜ਼ ਹੋ ਕੇ ਇੰਨਾ ਵਰਕ ਕਰ ਰਹੇ ਆ, ਇਹ ਅੱਗੇ ਆਉਣ।
ਉਹਨਾਂ ਨੇ ਹੀ ਸਾਡੀਆਂ ਲੱਤਾਂ ਖਿੱਚਣੀਆਂ ਸ਼ੁਰੂ ਕਰਤੀਆਂ ਤੇ ਉਧਰੋਂ ਉਹ ਧਾਰੀਵਾਲ ਸਾਹਿਬ ਵੀ ਜਿਨ੍ਹਾਂ ਨੇ ਸੁਣਨੀ ਉਹਨਾਂ ਨੇ ਬਸ ਠੀਕ ਹੈ ਜੀ। ਉਹਨਾਂ ਨੇ ਸਾਡਾ ਜੋ ਬਣਦਾ ਮਾਨ ਸਨਮਾਨ ਸਾਨੂੰ ਨਹੀਂ ਦਿੱਤਾ। ਅਸੀਂ ਜਦੋਂ ਦੇ ਤੁਰੇ ਹਾਂ, ਸਾਨੂੰ ਲਾਰਿਆਂ ਲੱਪਿਆਂ 'ਚ ਹੀ ਰੱਖਿਆ। ਤੁਸੀਂ ਜਾਣਦੇ ਹੋ ਵੀ ਜੇ ਸਰਪੰਚੀ ਆਈ, ਸਰਪੰਚੀ ਸਾਡੇ ਨਾਲ ਧੋਖਾ ਹੋਇਆ। ਬਲਾਕ ਸੰਮਤੀ ਸੀਗੀ, ਉਹ ਮੇਰੀ ਬਣਦੀ ਸੀ, ਜਿਹੜੀ ਬੋਹੜ ਵਾਲੇ ਗਈ ਆ ਮੰਨੂ ਮੱਲੀ ਦੀ, ਉਹ ਵੀ ਮੇਰੀ ਸੀ। ਉਹ ਵੀ ਦੇਣ ਲੈਣ ਕਰਕੇ ਇਹਨਾਂ ਨੇ ਉਹਦੀ ਝੋਲੀ ਪਾਤੀ ਹੈ। ਕੁਛ ਬੰਦੇ ਆ ਇਹੋ ਜਿਹੇ ਆ ਕਿ ਜਿਹੜੇ ਮੰਤਰੀ ਸਾਹਿਬ ਤੱਕ ਘੱਟ ਗੱਲਾਂ ਪਹੁੰਚਦੀਆਂ, ਉਹ ਥੱਲੇ ਥੱਲੇ ਘੁਮਾਉਂਦੇ ਆ ਸਾਰਾ ਕੁਛ। ਉਹਨਾਂ ਦੇ ਅਕੋਰਡਿੰਗ ਸਭ ਕੁਝ ਹੁੰਦਾ, ਪੈਸਾ ਸਾਰਿਆਂ ਦਾ ਹੁੰਦਾ। ਤੁਹਾਨੂੰ ਪਤਾ ਮਿਹਨਤ, ਅੱਜ ਦੇ ਜ਼ਮਾਨੇ 'ਚ ਮਿਹਨਤ ਨੂੰ ਘੱਟ ਲੋਕੀ ਪਸੰਦ ਕਰਦੇ ਆ ਪੈਸੇ ਨੂੰ। ਇਹ ਪਾਰਟੀ ਨੇ ਪੈਸੇ ਨੂੰ ਰੱਖਿਆ, ਵਰਕਰ ਨੂੰ ਨਹੀਂ ਸਮਝਿਆ। ਅਸੀਂ ਉਹ ਵਰਕਰ ਆ, ਜਦੋਂ ਇਹਨਾਂ ਦੇ ਨਾਲ ਕੋਈ ਬੰਦਾ ਚੱਲਦਾ ਨਹੀਂ ਸੀ। ਇਹਨਾਂ ਨੂੰ ਸਾਡੇ ਪਿੰਡ ਤਿੰਨ ਵਾਰ ਆਏ ਧਾਰੀਵਾਲ ਸਾਹਿਬ, ਤਿੰਨ ਵਾਰ, ਕਿਸੇ ਨੇ ਪਾਣੀ ਦਾ ਗਲਾਸ ਨਹੀਂ ਪਿਆਇਆ, ਕਿਸੇ ਨੇ ਆਪਣੇ ਘਰ ਐਂਟਰ ਨਹੀਂ ਹੋਣ ਦਿੱਤਾ। ਫਿਰ ਮਾਨ ਸਾਹਿਬ ਆਏ ਆ, ਜਿਹੜੇ ਮਾਨ ਸਾਹਿਬ ਆਪਣੇ ਸੁਵਿੰਦਰ ਮਾਨ, ਉਹ ਮੇਰੇ ਫੁੱਫੜ ਜੀ ਆ, ਉਹਨਾਂ ਨੇ ਮੈਨੂੰ ਕਾਲ ਕੀਤੀ ਹੈ। ਚਲੋ ਪਹਿਲੀ ਵਾਰੀ, ਮੈਂ ਤੇ ਪਹਿਲਾਂ ਮਨਾ ਹੀ ਕੀਤਾ, ਮੇਰਾ ਮਨ ਨਹੀਂ ਸੀ ਨਾ, ਆਪਾਂ ਸਿਆਸੀ ਸਾਂ ਉਦੋਂ ਤੇ ਬਿਲਕੁਲ ਨਿਊਟਰਲ ਸੀ ਆਪਾਂ। ਇਹ ਉਹਨਾਂ ਦੇ ਕਹਿਣ ਤੇ ਇਹਨਾਂ ਧਾਰੀਵਾਲ ਸਾਹਿਬ ਨੇ ਸਾਨੂੰ ਕੰਪੇਅਰ ਕੀਤਾ ਸਾਰਿਆਂ ਨੇ ਕਰਕੇ। ਚੌਥੀ ਵਾਰੀ ਮੇਰੇ ਪਿੰਡ 'ਚ ਆਏ ਆ ਤੇ ਜਿੱਦਾਂ ਅੱਜ ਆ, ਇਹ ਇੱਦਾਂ ਹੀ ਉੱਦਣ ਮੀਟਿੰਗ ਹੋਈ ਆ ਪਹਿਲੇ ਦਿਨ, ਤੇ ਖੁਸ਼ ਹੋ ਗਏ ਵੀ ਸਾਨੂੰ ਕੋਈ ਪਾਣੀ ਦਾ ਗਲਾਸ ਪਿਆਉਣ ਵਾਲਾ ਵੀ ਇਸ ਪਿੰਡ 'ਚੋਂ ਮਿਲ ਗਿਆ। ਫਿਰ ਅਸੀਂ ਦਿਨ ਰਾਤ ਇੰਨੀ ਮਿਹਨਤ ਕੀਤੀ, ਮੈਂ ਛੋਟੇ ਛੋਟੇ ਬੱਚੇ ਆਪਣੇ ਘਰ ਛੱਡ ਕੇ ਨਾ ਮੈਂ ਜਾਂਦੀ ਰਹੀ ਹਾਂ। ਸਵੇਰੇ ਸਕੂਲ ਭੇਜ ਦੇਣਾ, ਆਣ ਕੇ ਸੁੱਤਿਆਂ ਦੇ ਮੂੰਹ ਚੁੰਮਦੀ ਰਹੀ ਹਾਂ। ਇਹਨਾਂ ਨੇ ਮੇਰੀ ਮਿਹਨਤ ਦੀ ਕਦਰ ਨਹੀਂ ਪਾਈ, ਇਹਨਾਂ ਬੰਦਿਆਂ ਨੇ ਮੇਰੀ ਮਿਹਨਤ ਦੀ ਕਦਰ ਨਹੀਂ ਪਾਈ ਵੀ ਜੇ ਅੱਜ ਮੰਨ ਲਓ ਸਾਨੂੰ ਆਪਣੀਆਂ ਧੀਆਂ ਮੰਨਦੇ ਹੁੰਦੇ, ਅੱਜ ਇਹਨਾਂ ਦੀ ਧੀ ਆਪਣੀ ਅਮਨ ਜਿਹੜੀ ਆ ਉੱਥੋਂ ਆਣ ਕੇ ਇੱਥੇ ਰਾਜ ਕਰਨ ਡਈ ਆ, ਸਾਡੀ ਬਣੀ ਬਣਾਈ ਮਿਹਨਤ ਤੇ ਕਰ ਰਹੀ ਹੈ ਨਾ। ਉਹਨਾਂ ਆਣ ਕੇ ਇੱਥੇ ਮਿਹਨਤ ਨਹੀਂ ਕੀਤੀ, ਬੇਟੇ ਨੇ ਤੇ ਅਮਨ ਨੇ ਮਿਹਨਤ ਨਹੀਂ ਕੀਤੀ। ਉਹਨਾਂ ਨੂੰ ਕੀ ਪਤਾ, ਆਫਿਸ 'ਚ ਬਿਠਾ ਤੇ ਉਹ ਆਪ ਘੁੰਮਣ ਲੱਗ ਗਏ ਪੰਜਾਬ 'ਚ। ਉਹਨਾਂ ਨੂੰ ਕੀ ਪਤਾ ਸਾਡੀ ਮਿਹਨਤ ਕੀ ਹੈ, ਜਾਂ ਉਹਨਾਂ ਦੀ ਮਿਸਿਸ ਜਾਣਦੇ। ਜਦੋਂ ਘਰੋਂ ਮੈਨੂੰ ਲੈ ਕੇ ਜਾਂਦੇ ਹੁੰਦੇ ਵੀ ਹਰਿੰਦਰ ਚੱਲ, 9 ਵਜੇ ਮੈਨੂੰ ਚੁੱਕਣਾ ਤੇ 10 ਵਜੇ ਮੈਂ ਘਰ ਆਉਂਦੀ ਰਹੀ, ਆਪਣੇ ਬੱਚੇ ਸੁੱਤਿਆਂ ਦਾ ਮੂੰਹ ਚੁੰਮਦੀ ਰਹੀ। ਮੇਰੀ ਮਿਹਨਤ ਦਾ ਮੁੱਲ ਨਹੀਂ ਪਾਇਆ। ਬਸ ਇੰਨਾ ਕੁ ਕਹਿੰਦੀ ਹੋਈ, ਬਾਕੀ ਸਾਰਿਆਂ ਨੂੰ ਪਤਾ ਵਾ, ਮੈਂ ਜ਼ਿਆਦਾ ਡੀਪਲੀ ਨਹੀਂ ਜਾਣਾ ਚਾਹੁੰਦੀ। ਤੇ ਮੈਨੂੰ ਬੜੀ ਖੁਸ਼ੀ ਆ ਵੀ ਅੱਜ ਮੈਂ ਉਹਨਾਂ ਨੂੰ ਛੱਡ ਕੇ ਤੇ ਮੈਂ ਇਹ ਪਾਰਟੀ ਜੁਆਇਨ ਕੀਤੀ ਹੈ। ਵੀਰ ਜੀ ਉਹਨਾਂ ਦਾ ਸਾਥ ਦੇਵਾਂਗੇ, ਅੱਗੇ ਨਾਲੋਂ ਵੀ ਦੂਣਾ ਹੋ ਕੇ ਦੇਵਾਂਗੇ। ਪਹਿਲਾਂ ਮੇਰਾ ਮਨ ਬੜਾ ਟੁੱਟ ਚੁੱਕਾ ਸੀ, ਪਰ ਮੇਰੇ ਭੈਣ ਭਰਾਵਾਂ ਨੇ ਆਖਿਆ ਵੀ ਇੱਦਾਂ ਨਹੀਂ ਕਰਨਾ, ਜੇ ਤਾਂ ਸਾਡੇ 'ਚ ਕਾਬਲੀਅਤ ਹੈਗੀ ਹੈ ਨਾ, ਕੁਛ ਕਰਕੇ ਵਿਖਾਈਏ ਅਗਲੇ ਨੂੰ, ਉਹਨੂੰ ਪਤਾ ਲੱਗੇ, ਉਹਨੂੰ ਅਹਿਸਾਸ ਹੋਵੇ ਕਿ ਉਹ ਕੀ ਚੀਜ਼ਾਂ ਸੀ ਤੇ ਅਸੀਂ ਕੀ ਸਮਝਿਆ ਤੇ ਅੱਜ ਉਹ ਕਿੱਥੇ ਹੈ। ਇੰਨਾ ਕੁ ਮੈਸੇਜ ਹੈ। ਧੰਨਵਾਦ ਜੀ।
ਕਾਫੀ ਮਜ਼ਬੂਤੀ ਮਿਲੀ
ਅੱਜ ਪਿੰਡ ਮੱਤੇ ਨੰਗਲ ਵਿਖੇ ਬਹੁਤ ਹੀ ਸਤਿਕਾਰਯੋਗ ਸਰਦਾਰ ਹਰਪਾਲ ਸਿੰਘ ਦੇ ਗ੍ਰਹਿ ਵਿਖੇ ਸਾਡੀ ਭੈਣ ਹਰਿੰਦਰਪਾਲ ਕੌਰ, ਜਿਹੜੇ ਆਮ ਪਾਰਟੀ ਦੇ ਜ਼ਿਲ੍ਹਾ ਕੁਆਰਡੀਨੇਟਰ ਵੀ ਰਹੇ ਨੇ, ਜਿਹੜੇ ਮੋਢੀ ਮੈਂਬਰ ਸਨ, ਇਹਨਾਂ ਨੇ ਤਨੋਂ ਮਨੋਂ ਧਨੋਂ ਇਸ ਆਮ ਪਾਰਟੀ ਦੀ ਸੇਵਾ ਕੀਤੀ ਆ। ਪਰ 3.5 ਸਾਲ ਸਵਾਏ ਇਹਨਾਂ ਨੂੰ ਰੋਲਣ ਤੋਂ, ਸਵਾਏ ਇਹਨਾਂ ਨੂੰ ਝੂਠ ਬੋਲਣ ਤੋਂ, ਸਵਾਏ ਇਹਨਾਂ ਨੂੰ ਲਾਰੇ ਲੱਪੇ ਤੋਂ, ਸਵਾਏ ਕੁਛ ਵੀ ਇਹਨਾਂ ਨੂੰ ਦਿੱਤਾ ਨਹੀਂ ਆ। ਮੈਂ ਧੰਨਵਾਦ ਇਸ ਭੈਣ ਦਾ, ਸਮੁੱਚੀ ਟੀਮ ਦਾ, ਸਮੁੱਚੇ ਪਰਿਵਾਰ ਦਾ। ਇਹ ਜਿਹੜਾ ਇੱਥੋਂ ਦਾ ਪੰਜਾਬ ਦਾ ਇੰਚਾਰਜ ਆ ਸਿਸੋਦੀਆ, ਜਿਹੜਾ ਪਰਸੋਂ ਚੌਥ ਆਪਣੇ ਦਬਕੇ ਮਾਰਦਾ ਪਿਆ ਸੀ, ਸਾਮ ਦਾਮ ਡੰਡ ਭੇਦ, ਤੇ ਸਾਡੀਆਂ ਭੈਣਾਂ ਨੂੰ ਕਹਿੰਦਾ ਪਿਆ ਸੀ। ਇਹ ਉਸ ਮਾਤਾ, ਉਸ ਕੌਮ ਦੀਆਂ ਵਾਰਸਾਂ ਸਾਡੀਆਂ ਭੈਣਾਂ, ਜਿਨ੍ਹਾਂ ਨੇ ਪੰਜਾਬੀਅਤ ਨੂੰ ਤੇ ਪੰਜਾਬ ਦੇ ਦੁੱਖ ਸਾਂਝੇ ਕਰਨ ਵਾਲਿਆਂ ਨੂੰ ਸਭ ਤੋਂ ਅੱਗੇ ਲੀਹ ਤੇ ਲੈ ਕੇ ਆਏ ਆ ਤੇ ਡਰੇ ਨਹੀਂ ਆ। ਬੜਾ ਪ੍ਰੈਸ਼ਰ ਸੀ ਇਹਨਾਂ ਦੇ, ਕਿਉਂਕਿ ਮੈਂ ਦੱਸਣਾ ਚਾਹੁੰਦਾ, ਮੈਂ ਤੇ ਆਪ ਤੁਹਾਡੇ ਸਾਹਮਣੇ ਦੱਸਣਾ ਚਾਹੁੰਦਾ ਕਿ ਆਮ ਮੈਂ ਭੈਣ ਦਾ ਬੜਾ ਨਾਂ ਸੁਣਿਆ ਸੀ ਤੇ ਇਹ ਬੰਦਿਆਂ ਨਾਲੋਂ ਵੀ ਡਾਢੀ ਆ। ਇਹ ਜਿਹੜੀ ਸੱਚਾਈ ਆ, ਜੋ ਮੈਂ ਸੰਗਤ ਕੋਲ ਸੁਣਿਆ, ਭੈਣ ਭਰਾਵਾਂ ਸੁਣਦਾ ਹਾਂ, ਪਰ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਹਾਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ ਕਿ ਤੁਹਾਡੇ ਹਰ ਦੁੱਖ ਸੁੱਖ 'ਚ ਭਾਈਵਾਲ ਹੋਵਾਂਗੇ। ਜੋ ਕਵਾਂਗੇ ਸੋ ਕਰਕੇ ਵਿਖਾਵਾਂਗੇ। ਜਿਹੜਾ ਜਿਹੜਾ ਹੋਣ ਵਾਲਾ ਹੋਊਗਾ, ਕਿਤੇ ਤੁਹਾਨੂੰ ਵੀ ਮਾਣ ਹੋਊਗਾ, ਸਾਨੂੰ ਵੀ ਮਾਣ ਹੋਊਗਾ, ਸਾਫ਼ ਸੁਥਰੀ ਗੱਲ ਕਰਾਂਗੇ। ਤੇ ਜਿਹੜੇ ਤੁਸੀਂ ਜਿਹੜਾ ਅੱਜ ਫੈਸਲਾ ਕੀਤਾ ਆ, ਜਿਹੜਾ ਇਹ ਸਿਸੋਦੀਆ, ਜਿਹੜੇ ਇਹ ਪੰਜਾਬ ਦੀਆਂ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਏ ਦੇ ਵਰਗਲਾ ਕੇ ਇਹਨਾਂ ਨੇ ਵੋਟਾਂ ਲਈਆਂ, ਲੋਕਾਂ ਦੇ ਪੰਜਾਬ ਦੇ ਪਿੱਠ 'ਤੇ ਛੁਰਾ ਮਾਰ ਕੇ ਵੋਟਾਂ ਲਈਆਂ ਆ, ਗੁੰਮਰਾਹ ਕਰਕੇ ਵੋਟਾਂ ਲਈਆਂ। ਅੱਜ ਵੀ ਮੈਨੂੰ ਦੱਸਦੇ ਪਏ ਸਰ ਹਰਪਾਲ ਸਿੰਘ ਕਿ ਇੱਥੇ ਗਲੀ ਬਣ ਗਈ ਆ। ਸ਼ੁਕਰ ਜਿਹਦਾ ਕੋਈ ਕੰਮ ਨਹੀਂ ਨਾ, ਮੈਨੂੰ ਸੱਦ ਲਿਆ ਕਰੋ, ਆਪੇ ਗਲੀਆਂ ਬਣਨੀਆਂ ਸ਼ੁਰੂ ਹੋ ਜਾਣਗੀਆਂ। ਜਿਹਦਾ ਕੋਈ ਕੰਮ ਨਹੀਂ ਨਾ, ਮੈਨੂੰ ਸੱਦ ਲਿਆ ਕਰੋ, ਇਹਨਾਂ ਨੇ ਇਸ ਬਹਾਨੇ ਨਾਲ ਹੀ ਕੰਮ ਕਰੀ ਜਾਣੇ ਆ। ਪਰ ਲੋਕ ਬੜੇ ਸਿਆਣੇ, ਲੋਕਾਂ ਨੇ ਮਨ ਬਣਾਇਆ ਆ ਕਿ ਅਸੀਂ ਭਾਰਤੀ ਜਨਤਾ ਪਾਰਟੀ ਨੂੰ, ਜੇ ਪੰਜਾਬ 'ਚੋਂ ਗੁੰਡਾਗਰਦੀ ਬੰਦ ਕਰਾਉਣੀ ਹੈ, ਜੇ ਪੰਜਾਬ 'ਚੋਂ ਨਸ਼ੇ ਬੰਦ ਕਰਾਉਣੇ ਆ, ਜੇ ਪੰਜਾਬ ਨੂੰ ਮੁੜ ਆਰਥਿਕ ਰੀਤ ਲਿਆਉਣਾ, ਜੇ ਪੰਜਾਬ ਨੂੰ ਕਿਸਾਨੀ ਬਚਾਉਣੀ ਆ। ਤੁਸੀਂ ਵੇਖੋ, ਤੁਹਾਨੂੰ ਯਾਦ ਹੋਵੇਗਾ, 22 ਫਸਲਾਂ ਦੇ ਕਹਿੰਦੇ ਸੀ ਆਮ ਪਾਰਟੀ ਵਾਲੇ ਹੀ MSP ਦੇਵਾਂਗੇ। ਇੱਕ ਸਾਡੀ ਇਹਨਾਂ ਦੀ ਮੰਤਰੀ ਰਹੀ ਆ, ਉਹ ਕਹਿੰਦੀ ਚੁਟਕੀਆਂ ਹੀ ਚੁਟਕੀਆਂ ਹੀ ਦੇਵਾਂਗੇ। ਆ ਦੂਸਰਾ ਜਿਹੜਾ ਕੇਜਰੀਵਾਲ ਆ, ਕਹਿੰਦਾ 20,000 ਕਰੋੜ ਰੇਤਾ ਦਾ ਮੈਂ ਇਕੱਠਾ ਕਰਕੇ ਰੈਵਨਿਊ ਕਰਾਂਗਾ। ਆ ਸ਼ਰਾਬ ਤੋਂ ਇੰਨਾ ਰੈਵਨਿਊ ਇਕੱਠਾ ਕਰਨਾ ਤੇ ਕੀ ਸੀ, ਹੋਰ ਪੰਜਾਬ ਨੂੰ ਕਰਜ਼ੇ ਥੱਲੇ ਡੋਬ ਕੇ ਰੱਖਤਾ ਆ। 4 ਲੱਖ ਕਰੋੜ ਕਰਜ਼ਾ ਹੋ ਗਿਆ। ਤਨਖਾਹਾਂ ਦੇਣ ਨੂੰ ਪੈਸੇ ਨਹੀਂ ਸਰਕਾਰ ਕੋਲ। ਆ ਪਿਛਲੇ ਹਫਤੇ 25,000 ਕਰੋੜ ਰੁਪਏ ਤਨਖਾਹਾਂ ਦੇਣ ਨੂੰ ਲਏ। ਤੇ ਦੱਸੋ ਕਿੱਥੋਂ ਪੰਜਾਬ ਤਰੱਕੀ ਕਰ ਜੂਗਾ? ਕਿੱਥੋਂ ਨੌਜਵਾਨਾਂ ਨੂੰ ਨੌਕਰੀ ਦੇ ਦੇਣਗੇ? ਕਿੱਥੋਂ ਸਾਂਝੇ ਕੰਮ ਹੋ ਜਾਣਗੇ? ਆ ਜਿੰਨੇ ਵੀ ਆ ਗਲੀਆਂ ਨਾਲੀਆਂ ਦੇ ਪਿਆਂ ਦੇ, ਪਿੰਡਾਂ 'ਚ ਡਿਵੈਲਪਮੈਂਟ ਦੇ ਕੰਮ ਹੁੰਦੇ ਪਏ ਆ, ਸਾਰੇ ਮਨਰੇਗਾ ਦੇ ਸੈਂਟਰ ਕੇਂਦਰ ਸਰਕਾਰ ਦੀ ਹੁੰਦੇ ਪਏ ਆ। ਆ ਮੈਂ ਦੱਸਣਾ ਚਾਹਾਂਗਾ ਆਪਣੀਆਂ ਭੈਣਾਂ ਨੂੰ, ਬਜ਼ੁਰਗਾਂ ਨੂੰ, ਨੌਜਵਾਨ ਵੀਰਾਂ ਨੂੰ, ਆ ਲੋਕ ਭਲਾਈ ਸਕੀਮਾਂ ਕੇਂਦਰ ਦੀਆਂ।
ਸੈਂਕੜੇ ਸਕੀਮਾਂ ਨੇ ਤੇ ਅਸੀਂ 9 ਸਕੀਮਾਂ ਏਅਰ ਮਾਰਕ ਕੀਤੀਆਂ, ਪੈਂਫਲੇਟ ਬਣਾਇਆ ਸਾਡੀ ਪਾਰਟੀ ਨੇ, ਹਾਈ ਕਮਾਂਡ ਨੇ, ਤੇ ਉਹੀ ਪਿੰਡ ਪਿੰਡ ਕੈਂਪ ਲਵਾਉਂਦੇ ਪਏ ਪਿੰਡ ਪਿੰਡ। ਤੇ ਇਸ ਸਰਕਾਰ ਨੇ ਉਹ ਬੰਦ ਹੀ ਪੁਲਿਸ ਭੇਜ ਕੇ ਗੁੰਡਾਗਰਦੀ ਕਰਾ ਕੇ ਮੈਨੂੰ 5 ਘੰਟੇ ਥਾਣੇ ਪਾਈ ਛੱਡਿਆ। ਸਾਨੂੰ ਕੀ, ਅਸੀਂ ਤੇ ਕਾਲੀਆਂ ਦੇ ਗਿੱਝੇ ਪਿਉਂਦ ਲੱਗੀ, ਸਾਨੂੰ ਭਾਵੇਂ ਸਾਰੀ ਕਾਲੇ ਪਾਣੀ ਪਾ ਦਿਓ, ਲੋਕਾਂ ਤੱਕ ਸਕੀਮਾਂ ਪਹੁੰਚਣੀ ਚਾਹੀਦੀਆਂ। ਮੇਰਾ ਕਹਿਣ ਤੋਂ ਭਾਵ ਇਹ ਆ ਕਿ ਜਿਹੜੀ ਸਰਕਾਰ ਲੋਕਾਂ ਤੱਕ, ਗਰੀਬਾਂ ਤੱਕ ਉਹਨਾਂ ਦੀਆਂ ਸਕੀਮਾਂ ਨਹੀਂ ਪਹੁੰਚਣ ਦਿੰਦੀ, ਉਹ ਲੋਕਾਂ ਨੂੰ ਕਿੱਥੋਂ ਕੀ ਦੇ, ਕਿੱਥੋਂ ਰਾਜ ਭਾਗ ਕਰ ਦੇਣਗੇ? ਮੈਂ ਤੇ ਆ ਜਿਹੜਾ ਇਹਨਾਂ ਦਾ ਕੀ ਟਮਾਟਰ ਟਮਾਟਰ ਹੀ ਕਰਦੇ, ਇੱਥੇ ਅੱਗੇ ਵੀ ਅੰਕਲ ਬੈਠੇ ਆ। ਪਰਮਾਤਮਾ ਉਹ ਕਹਿੰਦਾ ਹੁੰਦਾ ਸੀ ਕਿ ਪਰਿਵਾਰਵਾਦ ਆ, ਪਰਿਵਾਰਵਾਦ ਦਾ ਬੜਾ ਉਹਨੇ ਰੌਲਾ ਪਾਇਆ ਸੀ ਤੇ ਸਰਦਾਰ ਹਰਪ੍ਰਤਾਪ ਦਾ, ਸਰਦਾਰ ਚਰਨ ਸਿੰਘ ਦਾ ਪਰਿਵਾਰ, ਡਾਕਟਰ ਰਣ ਸਿੰਘ ਦਾ ਪਰਿਵਾਰ। ਤੇ ਮੇਰਾ ਗੁੱਸਾ ਨਾ ਕਰਿਓ, ਆ ਜਿਹੜੀ ਸਾਡੀ ਭੈਣ ਤੇ ਆ ਜਿਹੜੇ ਸਾਡੇ ਨੌਜਵਾਨ ਵੀਰ ਕੋਲ ਖਲੋਤੇ ਆ, ਇਹਨਾਂ ਨੇ ਆਪਣੀਆਂ ਜੁੱਤੀਆਂ ਘਸਾ ਲਈਆਂ ਜੁੱਤੀਆਂ, ਜੇ ਪੰਜਾਬੀ ਚ ਕਵਾਂ। ਜੇ ਮੈਂ ਕਹਾਂ ਕਿ ਜਿਹੜੇ ਪੋਸਟਰ ਬੈਨਰ ਆ, ਆਪਣੇ ਹੱਥੀਂ ਗਰਮੀ ਦੇ ਵਿੱਚ ਆਪਣੇ ਹੱਥੀਂ ਲਾਉਂਦੇ ਰਹੇ ਆ ਇਹਦੇ ਨਾਲ, ਇਸ ਐਮਐਲਏ ਨਾਲ। ਤੇ ਜਦੋਂ ਇਹਨਾਂ ਨੂੰ ਸੁੱਖ ਮੰਨ ਲਈ ਸਮਾਂ ਆਇਆ ਤੇ ਆਪਣੀ ਨਹੁੰ ਤੇ ਆਪਣਾ ਪੁੱਤ ਅਮਰੀਕਾ ਤੋਂ ਲੈ ਕੇ ਇੱਥੇ ਬਹਾਤਾ ਤੇ ਇੱਥੇ ਲੁੱਟੋ ਤੇ ਕੁੱਟੋ ਤੇ ਨਾ ਜੋ ਹੁਣ ਜੋ ਦਸ਼ਾ ਬਣਾਈ ਪਈ ਇਹਨਾਂ ਨੇ ਅਜਨਾਲੇ ਹਲਕੇ ਦੇ ਵਿੱਚ, ਦਿਨ ਦਿਹਾੜੇ ਗੁੰਡਾਗਰਦੀਆਂ, ਦਿਨ ਦਿਹਾੜੇ ਲੁੱਟਾਂ ਖੋਹ ਹੋ ਰਹੀਆਂ। ਮੈਂ ਜ਼ਿਆਦੀਆਂ ਲੰਮੀਆਂ ਸਪੀਚਾਂ ਨਹੀਂ ਕਰਨੀਆਂ। ਮੈਂ ਧੰਨਵਾਦੀ ਹਾਂ ਸਾਡੀ ਭੈਣ ਦਾ, ਹਰਿੰਦਰਪਾਲ ਕੌਰ ਦਾ, ਸਮੁੱਚੀ ਇਹਨਾਂ ਟੀਮ ਦਾ, ਪਰਿਵਾਰ ਦਾ, ਮਾਸਟਰ ਜੀ ਦਾ, ਮਾਸਟਰ ਸੁਦੇਸ਼ ਹੋਣਾ ਦਾ, ਸਮੁੱਚੇ ਪਰਿਵਾਰ ਦਾ, ਕਿ ਜਿਨ੍ਹਾਂ ਨੇ ਤਗੜੇ ਹੋ ਕੇ ਸਾਡਾ ਮਨ ਬਣਾਇਆ ਸਾਥ ਦੇਣ ਦਾ ਭਾਰਤੀ ਜਨਤਾ ਪਾਰਟੀ ਦਾ। ਇਹਨਾਂ ਨੂੰ ਮੈਂ ਜੀ ਆਇਆਂ ਕਹਿੰਦਾ।